ਦੋ ਦਿਨ ਤੱਕ ਚੱਲੇ ਹੰਗਾਮੇ ਤੇ ਨਾਅਰੇਬਾਜ਼ੀ ਤੋਂ ਬਾਅਦ ਉੱਤਰ ਭਾਰਤ ਦੇ ਸਭ ਤੋਂ ਵੱਡੇ ਹਸਪਤਾਲਾਂ ਵਿੱਚੋਂ ਇੱਕ ਪੀਜੀਆਈ ਚੰਡੀਗਡ੍੍ਹ 'ਚ ਡਾਕਟਰਾਂ ਨੇ ਹੜਤਾਲ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ। ਰੈਜ਼ੀਡੈਂਟ ਡਾਕਟਰਜ਼ ਐਸੋਸੀਏਸ਼ਨ ਦੇ ਪ੍ਰਧਾਨ ਡਾਕਟਰ ਸਰਨ ਰੈਡੀ ਨੇ ਜਾਣਕਾਰੀ ਦਿੱਤੀ ਹੈ ਕਿ ਪ੍ਰਸ਼ਾਸਨ ਨੇ ਉਹਨਾਂ ਦੀਆਂ ਜ਼ਿਆਦਾਤਰ ਮੰਗਾਂ ਮੰਨ ਲਈਆਂ ਨੇ। ਮੰਗਾਂ ਪੂਰੀਆਂ ਕਰਨ ਲਈ ਪ੍ਰਸ਼ਾਸਨ ਨੇ ਸਮਾਂ ਮੰਗਿਆ ਹੈ। ਵੱਖ-ਵੱਖ ਮੰਗਾਂ ਲਈ ਤੈਅ ਮਿਤੀਆਂ ਤੱਕ ਜੇਕਰ ਉਹਨਾਂ ਨੂੰ ਨਤੀਜੇ ਨਾ ਮਿਲੇ ਤਾਂ ਮੁੜ ਹੜਤਾਲ ਸ਼ੁਰੂ ਕੀਤੀ ਜਾ ਸਕਦੀ ਹੈ।
The from the administration with the demands, with the deadlines, and uh, uh, majority has been accepted, and uh, with the deadlines, and uh, we say like uh, we hope like uh, they will fulfill this. As of now, we are sh- calling off the strike.
ਡਾਕਟਰਾਂ ਦੀਆਂ ਕਈ ਮੰਗਾਂ ਸਨ, ਜਿਵੇਂ ਕਿ ਉਹਨਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ, ਮਰੀਜ਼ਾਂ ਦੇ ਸੈਂਪਲ ਅਤੇ ਰਿਪੋਰਟਸ ਇਕੱਠੀਆਂ ਕਰਨ ਲਈ ਹੋਰ ਸਟਾਫ ਭਰਤੀ ਕੀਤਾ ਜਾਵੇ। ਡਾਕਟਰਾਂ ਦੀ ਗਿਣਤੀ ਅਤੇ ਮਰੀਜ਼ਾਂ ਦੀ ਗਿਣਤੀ ਬਾਰੇ ਵੀ ਡਾਕਟਰਾਂ ਦੀਆਂ ਕਈ ਮੰਗਾਂ ਸਨ। ਦਰਅਸਲ ਐਤਵਾਰ ਸੋਮਵਾਰ ਦੀ ਰਾਤ ਨੂੰ ਮਰੀਜ਼ ਦੀ ਮੌਤ ਤੋਂ ਬਾਅਦ ਮ੍ਰਿਤਕ ਦੇ ਪੁੱਤਰ ਵੱਲੋਂ ਡਾਕਟਰ ਨਾਲ ਕੀਤੀ ਕੁੱਟਮਾਰ ਕਾਰਨ ਡਾਕਟਰਾਂ ਨੇ ਹੜਤਾਲ ਸ਼ੁਰੂ ਕੀਤੀ ਸੀ। ਡਾਕਟਰਾਂ ਦਾ ਪੱਖ ਸੀ ਕਿ ਪ੍ਰਸ਼ਾਸਨ ਵੱਲੋਂ ਮਰੀਜ਼ਾਂ ਦੀ ਗਿਣਤੀ ਮੁਤਾਬਕ ਸਹੂਲਤਾਂ ਨਾ ਹੋਣ ਕਾਰਨ ਮਰੀਜ਼ਾਂ ਦੀ ਦੇਖਭਾਲ ਤੇ ਪ੍ਰਭਾਵ ਪੈਂਦਾ ਹੈ। ਬੇਸ਼ੱਕ ਤੀਜੇ ਦਿਨ ਹੜਤਾਲ ਖਤਮ ਹੋ ਚੁੱਕੀ ਹੈ, ਪਰ ਦੋ ਦਿਨਾਂ ਤੱਕ ਮਰੀਜ਼ਾਂ ਦੀ ਬੇਵਸੀ ਅਤੇ ਉਹਨਾਂ ਵੱਲੋਂ ਸਹੇ ਦਰਦ ਦਾ ਜਵਾਬ ਕੌਣ ਦੇਵੇਗਾ?